ਪਰਮੇਸ਼ਰ ਪ੍ਰਤੀ ਵੀ ਬੇਨਤੀ ਕੀਤੀ ਹੈ ਕਿ ਕਿਹੜੀ ਗੱਲੋਂ ਪਿਆਰ ਕਰਦੇ ਨੇ, ਕਿਹੜੀ ਚੀਜ਼ ਨੂੰ ਪਸੰਦ ਕਰਦੇ ਨੇ। ਅਸੀਂ ਕੁਝ ਹੋਰ ਹੀ ਲੈ ਜਾਈਏ ਤਾਂ ਉਹਨਾਂ ਨੂੰ ਪਸੰਦ ਹੀ ਨਾ ਆਵੇ। ਸੋ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, Amritvela ਸਚ ਨਾਉ, ਮਿਰਤੂ ਤੋਂ ਰਹਿਤ ਵੇਲਾ ਹੈ ਜਿਹੜਾ ਅੰਮ੍ਰਿਤ ਵੇਲਾ ਹੈ, ਉਸ ਵੇਲੇ ਦੇ ਵਿੱਚ ਬੈਠ ਕੇ ਅਕਾਲ ਪੁਰਖ ਦੇ ਸੱਚੇ ਨਾਮ ਨੂੰ ਜਪੋ। ਅੰਮ੍ਰਿਤ ਵੇਲੇ ਵਿੱਚ ਬੈਠ ਕੇ ਜਪੋ, ਆਪਣੀ ਨੀਂਦ ਨੂੰ ਹਰਾਮ ਕਰ ਦਿਓ, ਨੀਂਦ ਨੂੰ ਖਤਮ ਕਰ ਦਿਓ। ਚੌਵੀ ਘੰਟਿਆਂ ਵਿੱਚੋਂ ਬਾਰਾਂ ਤੋਂ ਚਾਰ ਵਜੇ ਤੱਕ ਇੱਕ ਅੰਮ੍ਰਿਤ ਵੇਲਾ ਬਣਦਾ। ਜਦੋਂ ਕਿ ਅੱਜ ਦੀ ਦੁਨੀਆ ਸੌਂਦੀ ਹੋਈ ਇਸੇ ਟਾਈਮ ਹੈ, ਬਾਰਾਂ ਤੋਂ ਲੈ ਕੇ ਛੇ ਵਜੇ ਤੱਕ, ਆਮ ਲੋਕ ਪੰਜ ਵਜੇ ਤੱਕ, ਸੱਤ ਵਜੇ ਤੱਕ ਅੰਮ੍ਰਿਤ ਵੇਲੇ ਲੋਕ ਸੁੱਤੇ ਪਏ ਹੁੰਦੇ ਨੇ। ਤੇ ਜਦੋਂ ਕਿ ਆਮ ਸਮਾਂ ਜਿਹੜਾ ਨਹੀਂ ਚਾਹੀਦਾ ਪਰਮੇਸ਼ਰ ਨੂੰ, ਉਸ ਸਮੇਂ ਵਿੱਚ ਸਭ ਜਾਗਦੇ ਨੇ। ਸੋ ਮਹਾਰਾਜ ਕਹਿੰਦੇ ਨੇ ਜਿਹੜਾ ਅੰਮ੍ਰਿਤ ਵੇਲਾ ਹੈ, ਪਹਿਲੇ ਨੰਬਰ ਦਾ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਉੱਠਣਾ ਹੈ। ਇਹ ਜਿਹੜਾ ਮਨੁੱਖਾ ਜਨਮ ਮਿਲਿਆ ਹੋਇਆ ਆਪਾਂ ਨੂੰ, ਇਹ ਵੀ ਅੰਮ੍ਰਿਤ ਵੇਲਾ ਹੈ। ਬਾਕੀ ਦੀਆਂ ਜੂਨੀਆਂ ਅੰਮ੍ਰਿਤ ਵੇਲਾ ਗਿਣੀਆਂ ਨਹੀਂ ਜਾਂਦੀਆਂ। ਇਹ ਜਿਹੜਾ ਕਿਸ਼ੋਰ ਅਵਸਥਾ ਹੁੰਦੀ ਬੱਚੇ ਦੀ, ਇਹ ਵੀ ਅੰਮ੍ਰਿਤ ਵੇਲਾ। ਜਿਵੇਂ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਧਰੂ ਅਤੇ ਪ੍ਰਹਿਲਾਦ ਦੀ ਜਿਹੜੀ ਅਵਸਥਾ ਸੀ, ਛੋਟੀ ਛੋਟੀ ਉਮਰ, ਪੰਜ ਕੁ ਸਾਲ, ਸੱਤ ਸਾਲ, ਦਸ ਸਾਲ, ਇਹਦੋਂ ਮਨ ਬੜਾ ਪਵਿੱਤਰ ਹੁੰਦਾ ਇਸ ਉਮਰ ਦੇ ਵਿੱਚ। ਸੋ ਕਿਸੇ ਪ੍ਰਕਾਰ ਦਾ ਮਨ ਦੇ ਅੰਦਰ ਕੋਈ ਰੌਲਾ ਗੌਲਾ ਨਹੀਂ, ਕੋਈ ਫਿਕਰ ਫਾਕਾ ਨਹੀਂ। ਮਨ ਇਸ ਉਮਰ ਵਿੱਚ ਬੜਾ ਸੰਸਕਾਰਾਂ ਤੋਂ ਰਹਿਤ ਹੁੰਦਾ ਹੈ, ਚਾਰ ਸਾਲ, ਪੰਜ ਸਾਲ, ਛੇ, ਸੱਤ, ਅੱਠ, ਨੌ ਤੱਕ। ਇਹ ਵੀ ਅੰਮ੍ਰਿਤ ਵੇਲਾ ਹੈ। ਫਿਰ ਜਵਾਨੀ ਵੀ ਇੱਕ ਅੰਮ੍ਰਿਤ ਵੇਲਾ ਹੈ। ਭਵ ਸਾਗਰ ਕੇ ਤਰਨ ਕੋ ਤਰਨ ਅਵਸਥਾ ਆਹੇ। ਕਿਉਂਕਿ ਜਵਾਨੀ ਦੇ ਵਿੱਚ ਜਿੰਨਾ ਮਰਜ਼ੀ ਪਾਠ ਕਰੀ ਜਾਓ, ਸਿਰ ਨਹੀਂ ਥੱਕਦਾ। ਬਾਅਦ ਵਿੱਚ ਤਾਂ ਇਹ ਥੱਕਣਾ ਸ਼ੁਰੂ ਹੋ ਜਾਂਦਾ। ਜਿੰਨੀ ਮਰਜ਼ੀ ਸੇਵਾ ਕਰ ਲਓ, ਜਿੰਨਾ ਮਰਜ਼ੀ ਜਾਗ ਲਓ ਰਾਤ ਰਾਤ ਭਰ। ਸੋ ਮਹਾਰਾਜ ਕਹਿੰਦੇ ਨੇ ਵੀ ਜੇ ਇਹ ਵੀ ਮੌਕਾ ਲੰਘ ਜਾਏ ਤਾਂ ਇੱਕ ਫਿਰ ਬੁਢੇਪਾ ਵੀ ਅੰਮ੍ਰਿਤ ਵੇਲਾ, ਜਦੋਂ ਸਾਰੇ ਕੰਮਕਾਰ ਮੁੱਕ ਜਾਂਦੇ ਨੇ, ਸਭ ਕੰਮਕਾਰ ਮੁਕਾ ਕੇ ਫਿਰ ਬੰਦਾ ਵਿਹਲਾ ਹੋ ਜਾਂਦਾ। ਕਹਿੰਦੇ ਉਦੋਂ ਵੀ ਇੱਕ ਅੰਮ੍ਰਿਤ ਵੇਲਾ।
ਇੱਕ ਅੰਮ੍ਰਿਤ ਵੇਲਾ ਹੁਣ ਵੀ ਹੈ ਜਿਹੜਾ ਸਾਧ ਸੰਗਤ ਦਾ ਬੈਠਣਾ ਹੈ। ਸਾਧ ਸੰਗਤ ਵਿੱਚ ਆ ਕੇ ਕਥਾ, ਕੀਰਤਨ, ਅਖੰਡ ਪਾਠ, ਸਹਿਜ ਪਾਠ ਬਾਣੀ ਦਾ ਪੜ੍ਹਦਾ ਹੈ। ਸੋ ਅੰਮ੍ਰਿਤ ਵੇਲਾ ਆਪਾਂ ਚੌਵੀ ਘੰਟੇ ਹੀ ਬਣਾ ਸਕਦੇ ਹਾਂ। ਚੌਵੀ ਘੰਟੇ ਹੀ ਨਾਮ ਜਪੀ ਜਾਓ ਤਾਂ ਅੰਮ੍ਰਿਤ ਵੇਲਾ ਹੀ ਹੈ। ਜੇ ਅੰਮ੍ਰਿਤ ਵੇਲੇ ਕੋਈ ਦੋ ਵਜੇ ਉੱਠ ਕੇ ਟੀਵੀ ਲਾ ਕੇ ਬੈਠ ਜੇ ਤਾਂ ਉਹਨੂੰ ਅੰਮ੍ਰਿਤ ਵੇਲਾ ਥੋੜ੍ਹੀ ਗਿਣਿਆ ਜਾਂਦਾ। ਅੰਮ੍ਰਿਤ ਵੇਲਾ ਤਾਂ ਉਹੀ ਹੈ ਜਦੋਂ ਵੀ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਏ, ਬਸ ਅੰਮ੍ਰਿਤ ਵੇਲਾ ਸ਼ੁਰੂ ਹੋ ਗਿਆ। ਜਦ ਆਪਾਂ ਕਿਸੇ ਦੀ ਨਿੰਦਾ ਚੁਗਲੀ ਕਰਨ ਲੱਗ ਪਏ, ਬਸ ਅੰਮ੍ਰਿਤ ਵੇਲਾ ਖਤਮ ਹੋ ਗਿਆ। ਸੋ ਮਹਾਰਾਜ ਕਹਿੰਦੇ ਜਿਹੜਾ ਅੰਮ੍ਰਿਤ ਵੇਲਾ ਹੈ ਇਹਦੀ ਸਾਂਭ ਸੰਭਾਲ ਕਰੋ। ਸਾਧ ਸੰਗਤ ਵਿੱਚ ਆਉਣ ਦਾ ਨਾਮ ਵੀ ਅੰਮ੍ਰਿਤ ਵੇਲਾ। ਫਿਰ ਜਿਹੜਾ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਣਾ ਹੈ, ਉਹ ਵੇਲਾ ਵੀ ਅੰਮ੍ਰਿਤ ਵੇਲਾ ਹੁੰਦਾ, ਭਾਗਾਂ ਵਾਲਾ ਸਮਾਂ ਹੁੰਦਾ। ਆਪਣੇ ਅੰਮ੍ਰਿਤ ਵੇਲਿਆਂ ਨੂੰ ਸੰਭਾਲੋ। ਸਤਿਗੁਰੂ ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਉਹੀ ਹੈ ਜਦੋਂ ਸੱਚ ਨਾਉ ਜਪੀਏ, ਵਡਿਆਈ vichar, ਉਹ ਪਰਮੇਸ਼ਰ ਦੀ ਵਡਿਆਈ ਕਰੀਏ।